ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਹਰ ਰੋਜ਼ ਰਾਤ ਨੂੰ ਸੌਣ ਵੇਲੇ ਜਦੋਂ ਤੁਸੀਂ ਬਿਸਤਰ ਤੇ ਲੇਟ ਜਾਂਦੇ ਹੋ, ਪੰਜ ਵਾਰ ਤੁਸੀਂ ਇਸ ਸ਼ਬਦ ਨੂੰ ਬੋਲ ਕੇ ਸੌਂ ਜਾਇਆ ਕਰੋ, ਫਿਰ ਵੇਖਿਓ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ। ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਰਾਤ ਨੂੰ ਸੌਣ ਤੋਂ ਪਹਿਲਾਂ ਉਹ ਕਿਹੜਾ ਸ਼ਬਦ ਹੈ ਜਿਸ ਦਾ ਜਾਪ ਕਰਕੇ ਹੀ ਅਸੀਂ ਰੋਜ਼ ਸੌਣਾ ਹੈ। ਇਹ ਦੋ ਹੀ ਸ਼ਬਦ ਤੁਸੀਂ ਬੋਲ ਕੇ ਸੌਂ ਜਾਣੇ ਹਨ ਤੇ ਤੁਸੀਂ ਇਹਨਾਂ ਦਾ ਅਸਰ ਆਪਣੀ ਜ਼ਿੰਦਗੀ ਵਿੱਚ ਇੱਕ ਜਾਦੂ ਦੀ ਤਰ੍ਹਾਂ ਵੇਖੋਗੇ। ਸਾਧ ਸੰਗਤ ਜੀ, ਆਖਦੇ ਹਨ ਰਾਤ ਨੂੰ ਸੌਣ ਲੱਗਿਆਂ ਇਹ ਜਿਹੜੇ ਦੋ ਸ਼ਬਦ ਬੋਲ ਕੇ ਅਸੀਂ ਸੌਣਾ ਹੈ, ਇਸ ਦੇ ਨਾਲ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਿਲਾਂ ਦੂਰ ਹੋ ਜਾਣੀਆਂ ਹਨ। ਤਾਂ ਫਿਰ ਇਹ ਦੋ ਸ਼ਬਦ ਬੋਲ ਕੇ ਹੀ ਅਸੀਂ ਸੌਣਾ ਹੈ ਤੇ ਉਹ ਕਿਹੜੇ ਸ਼ਬਦ ਹਨ, ਕਿੰਜ ਬੋਲਣੇ ਹਨ, ਕਿੰਜ ਇਹਨਾਂ ਨੇ ਸਾਡੀ ਜ਼ਿੰਦਗੀ ਤੇ ਅਸਰ ਕਰਨਾ ਹੈ। ਸਾਧ ਸੰਗਤ ਜੀ, ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ, ਇਸ ਕਰਕੇ ਤੁਸੀਂ ਇਸ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ। ਆਪਣੇ ਭੈਣ ਭਰਾਵਾਂ ਦੇ ਨਾਲ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਜੀ। ਸਾਧ ਸੰਗਤ ਜੀ, ਇੱਕ ਗ੍ਰਹਿਸਤੀ ਬੰਦੇ ਨੂੰ, ਖੇਤੀ ਵਾਲੇ ਬੰਦੇ ਨੂੰ ਬਹੁਤ ਹੀ ਤਰ੍ਹਾਂ ਦੀਆਂ ਚਿੰਤਾਵਾਂ ਤੇ ਪਰੇਸ਼ਾਨੀਆਂ ਹੁੰਦੀਆਂ ਹਨ। ਜਿਵੇਂ ਹੀ ਸਵੇਰ ਤੋਂ ਦਿਨ ਚੜ੍ਹਦਾ ਹੈ, ਸਾਰਾ ਦਿਨ ਫਿਕਰਾਂ ਵਿੱਚ ਲੰਘ ਜਾਂਦਾ ਹੈ। ਕਦੇ ਕਿਸੇ ਦੀ ਫਿਕਰ, ਕਦੇ ਕਿਸੇ ਗੱਲ ਦੀ ਫਿਕਰ, ਕਦੇ ਬੰਦਾ ਤਾਂ ਆਪਣੇ ਆਪ ਬਾਰੇ ਹੀ ਸੋਚਦਾ ਰਹਿੰਦਾ ਹੈ ਪਰ ਆਪਣੇ ਸਰੀਰ ਬਾਰੇ ਕੁਝ ਨਹੀਂ ਸੋਚਦਾ। ਬਸ ਸੋਚਾਂ ਵਿੱਚ ਸਾਰਾ ਦਿਨ ਹੀ ਲੰਘਾ ਦਿੰਦਾ ਹੈ, ਮੇਰਾ ਕੀ ਹੋਵੇਗਾ, ਮੇਰੇ ਪਰਿਵਾਰ ਦਾ ਕੀ ਹੋਵੇਗਾ, ਮੇਰੇ ਬੱਚਿਆਂ ਬਾਰੇ ਕੀ ਬਣੇਗਾ, ਮੇਰੇ ਬੱਚਿਆਂ ਦਾ ਆਉਣ ਵਾਲੀ ਜ਼ਿੰਦਗੀ ਵਿੱਚ ਕੀ ਹਾਲ ਹੋਵੇਗਾ। ਸਾਧ ਸੰਗਤ ਜੀ, ਬੰਦਾ ਤਾਂ ਸਾਰਾ ਦਿਨ ਸੋਚਦਾ ਹੈ ਕਿ ਮੇਰੇ ਬੱਚਿਆਂ ਦਾ ਕੀ ਬਣੇਗਾ, ਇਹਨਾਂ ਦਾ ਕੀ ਹੋਵੇਗਾ। ਕਦੇ ਫਿਰ ਆਪਣੇ ਕੰਮ ਧੰਦਿਆਂ ਦੀ ਚਿੰਤਾਵਾਂ ਨੂੰ ਲੈ ਕੇ ਬੈਠ ਜਾਂਦਾ ਹੈ, ਕਦੇ ਸਾਰਾ ਦਿਨ ਫਿਕਰਾਂ ਤੇ ਚਿੰਤਾਵਾਂ ਵਿੱਚ ਲੰਘਾ ਹੀ ਬੈਠਦਾ ਹੈ। ਜਦੋਂ ਫਿਰ ਰਾਤ ਨੂੰ ਸੌਣ ਦੇ ਲਈ ਬਿਸਤਰ ਤੇ ਆਉਂਦਾ ਹੈ ਤਾਂ ਬਿਸਤਰ ਤੇ ਪਿਆ ਪਿਆ ਵੀ ਆਪਣੇ ਕੰਮ ਧੰਦਿਆਂ ਬਾਰੇ, ਆਪਣੇ ਰਿਸ਼ਤਿਆਂ ਬਾਰੇ, ਆਪਣੇ ਬੱਚਿਆਂ ਬਾਰੇ ਸੋਚਦਾ ਸੋਚਦਾ ਸੌਂ ਜਾਂਦਾ ਹੈ। ਪਰ ਇਹ ਆਦਤ ਬੜੀ ਜ਼ਿਆਦਾ ਨੁਕਸਾਨ ਕਰਦੀ ਹੈ। ਆਖਦੇ ਹਨ ਜਦੋਂ ਆਪਾਂ ਰਾਤ ਨੂੰ ਸੌਂਦਿਆਂ ਹੋਇਆਂ ਕੋਈ ਵੀ ਗੱਲ ਆਪਣੇ ਮਨ ਵਿੱਚ ਸੋਚਦੇ ਹਾਂ, ਉਹ ਗੱਲ ਸਾਰੀ ਰਾਤ ਸਾਡੇ ਮਨ ਵਿੱਚ ਚੱਲਦੀ ਰਹਿੰਦੀ ਹੈ। ਜੇਕਰ ਆਪਾਂ ਕਿਸੇ ਚਿੰਤਾ ਪਰੇਸ਼ਾਨੀ ਵਾਲੀ ਗੱਲ ਬਾਰੇ ਸੋਚਦੇ ਸੋਚਦੇ ਸੌਂ ਜਾਂਦੇ ਹਾਂ, ਉਹ ਚਿੰਤਾ ਸਾਰੀ ਰਾਤ ਸਾਡੇ ਮਨ ਤੇ ਹਾਵੀ ਬਣ ਕੇ ਰਹਿ ਜਾਂਦੀ ਹੈ। ਕਈ ਵਾਰੀ ਤੁਸੀਂ ਵੇਖਿਆ ਹੋਵੇਗਾ, ਜਦੋਂ ਤੁਸੀਂ ਕੋਈ ਮਾੜੀ ਗੱਲ ਸੋਚਦਿਆਂ ਸੌਂ ਜਾਂਦੇ ਹੋ ਤਾਂ ਸੁਪਨੇ ਦੇ ਰੂਪ ਵਿੱਚ ਤੁਹਾਡੀ ਜ਼ਿੰਦਗੀ ਵਿੱਚ, ਤੁਹਾਡੇ ਦਿਮਾਗ ਵਿੱਚ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਜਿਸ ਦੇ ਨਾਲ ਤੁਸੀਂ ਹੋਰ ਪਰੇਸ਼ਾਨ ਹੋ ਜਾਂਦੇ ਹੋ। ਅਚਾਨਕ ਉੱਠਦੇ ਹੋ ਤਾਂ ਵੇਖਦੇ ਹੋ ਕਿ ਇਹ ਤਾਂ ਸੁਪਨਾ ਸੀ। ਇਹ ਚਿੰਤਾਵਾਂ ਪਰੇਸ਼ਾਨੀਆਂ ਸਾਨੂੰ ਮਨ ਤੇ ਤਨ ਪੱਖੋਂ ਕਮਜ਼ੋਰ ਕਰ ਦਿੰਦੀਆਂ ਹਨ ਤੇ ਸਾਡੇ ਸਰੀਰ ਨੂੰ ਵੱਧ ਤੋਂ ਵੱਧ ਬਿਮਾਰੀਆਂ ਤੇ ਚਿੰਤਾਵਾਂ ਨਾਲ ਘੇਰ ਰੱਖਿਆ ਹੁੰਦਾ ਹੈ।
ਇਸ ਕਰਕੇ ਮਹਾਂਪੁਰਖ ਜੀ ਆਖਦੇ ਹਨ, ਭਾਈ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਹੀ ਸਾਨੂੰ ਕਹਿ ਦਿੱਤਾ ਕਿ ਨਾਨਕ ਚਿੰਤਾ ਮਤ ਕਰੋ, ਫਿਰ ਆਪਾਂ ਵਾਰ-ਵਾਰ ਚਿੰਤਾ ਕਿਉਂ ਕਰਦੇ ਹਾਂ? ਕਿਹੜੀਆਂ ਗੱਲਾਂ ਦੀ ਚਿੰਤਾ ਸਾਨੂੰ ਇੰਨੀ ਜ਼ਿਆਦਾ ਲੱਗੀ ਰਹਿੰਦੀ ਹੈ? ਸਾਧ ਸੰਗਤ ਜੀ, ਮਹਾਂਪੁਰਖ ਆਖਦੇ ਹਨ ਕਿ ਪਰਮ ਪਿਤਾ ਪਰਮਾਤਮਾ ਜੀ ਨੂੰ ਉਲਾਂਭੇ ਦੇਣੇ ਵੀ ਬੰਦ ਕਰ ਦੇਣੇ ਚਾਹੀਦੇ ਹਨ। ਜੇਕਰ ਅਸੀਂ ਸ਼ੁਕਰਾਨੇ ਦੇ ਵਿੱਚ ਰਹਿਣਾ ਸ਼ੁਰੂ ਕਰ ਦਈਏ, ਸਾਡੀ ਸੋਚ ਤੋਂ ਵੀ ਵੱਧ ਪਰਮਾਤਮਾ ਸਾਨੂੰ ਦੇਣਗੇ। ਇਹ ਸਾਡੇ ਉਲਾਂਭੇ, ਸਾਡੇ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਦੀ ਆਦਤ, ਸਾਡੀ ਚਿੰਤਾ ਕਰਨ ਦੀ ਆਦਤ ਸਾਨੂੰ ਨਕਾਰਾਤਮਕ ਬਣਾ ਦੇਵੇਗੀ ਅਤੇ ਨਿਰਾਸ਼ ਬਣਾਉਂਦੀ ਹੈ, ਸਾਨੂੰ ਪਰਮਾਤਮਾ ਤੋਂ ਦੂਰ ਕਰਦੀ ਹੈ ਅਤੇ ਫਿਰ ਅਸੀਂ ਰੋਗੀ ਹੋ ਜਾਂਦੇ ਹਾਂ। ਜਿਸ ਦਿਨ ਤੋਂ ਅਸੀਂ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ, ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ, ਉਸੇ ਦਿਨ ਤੋਂ ਸਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਤੇ ਚਿੰਤਾਵਾਂ ਖਤਮ ਹੋ ਜਾਣੀਆਂ ਹਨ। ਮਹਾਂਪੁਰਖ ਜੀ ਵਾਰ-ਵਾਰ ਇਹੀ ਸਮਝਾਉਂਦੇ ਹਨ ਕਿ ਜਿੰਨਾ ਹੀ ਆਪਾਂ ਪਰਮਾਤਮਾ ਦਾ ਸ਼ੁਕਰਾਨਾ ਕਰਾਂਗੇ, ਓਨੇ ਹੀ ਅਸੀਂ ਵਾਹਿਗੁਰੂ ਦੇ ਚਰਨਾਂ ਦੇ ਨੇੜੇ ਹੁੰਦੇ ਜਾਵਾਂਗੇ, ਓਨਾ ਹੀ ਸਾਡੇ ਮਨ ਅੰਦਰ ਸਬਰ ਸੰਤੋਖ ਆਵੇਗਾ, ਅਸੀਂ ਇੱਕ ਰੱਜੀ ਹੋਈ ਰੂਹ ਬਣ ਜਾਵਾਂਗੇ। ਜਿੰਨਾ ਹੀ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਸਾਡੇ ਉੱਤੇ ਪੂਰੀ ਕਾਇਨਾਤ ਫਿਰ ਮਿਹਰਬਾਨ ਹੋ ਜਾਂਦੀ ਹੈ। ਪਰ ਅਸੀਂ ਸ਼ੁਕਰਾਨੇ ਦੀ ਤਾਕਤ ਨੂੰ ਸਮਝ ਹੀ ਨਹੀਂ ਸਕੇ। ਸ਼ੁਕਰਾਨੇ ਦੀ ਤਾਕਤ ਨੂੰ ਸਮਝਣ ਦੇ ਲਈ ਮਹਾਂਪੁਰਖਾਂ ਜੀ ਦੀ ਇੱਕ ਨਿੱਕੀ ਜਿਹੀ ਤੁਹਾਨੂੰ ਕਹਾਣੀ ਸੁਣਾਉਂਦੇ ਹਾਂ। ਆਖਦੇ ਹਨ, ਇੱਕ ਵਾਰ ਦੀ ਗੱਲ ਹੈ, ਇੱਕ ਨਗਰ ਵਿੱਚ ਇੱਕ ਬਹੁਤ ਅਮੀਰ ਬੰਦਾ ਰਹਿੰਦਾ ਸੀ। ਘਰ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਪਰਮਾਤਮਾ ਨੇ ਧਨ ਦੌਲਤ, ਸ਼ੋਹਰਤ ਸਭ ਕੁਝ ਬਹੁਤ ਕੁਝ ਨਵਾਜਿਆ ਸੀ ਉਸ ਨੂੰ ਦੇ ਕੇ। ਸਮਝੋ ਕਿ ਉਹਦੇ ਬੂਹਿਆਂ ਤੱਕ ਰਿਜ਼ਕ ਰੁਲਦਾ ਫਿਰਦਾ ਸੀ। ਕਹਿੰਦੇ ਕਿ ਇੱਕ ਦਿਨ ਉਹ ਅਮੀਰ ਬੰਦਾ ਆਪਣੇ ਕਿਸੇ ਕੰਮ ਦੇ ਲਈ ਬਾਹਰ ਜਾਣ ਲੱਗਾ। ਬਾਹਰ ਨਿਕਲਦਿਆਂ ਸਾਰ ਇੱਕ ਸੰਤ ਫਕੀਰ ਜੀ ਮਿਲ ਗਏ। ਉਹ ਸੰਤ ਫਕੀਰ ਜੀ ਉਸ ਅਮੀਰ ਬੰਦੇ ਤੋਂ ਕੁਝ ਖਾਣ ਲਈ ਮੰਗਣ ਲੱਗੇ। ਕਹਿੰਦੇ ਕਿ ਅਮੀਰ ਬੰਦੇ ਨੇ ਆਪਣੇ ਨੌਕਰਾਂ ਨੂੰ ਕਿਹਾ, ਸੰਤ ਫਕੀਰ ਜੀ ਨੂੰ ਕੁਝ ਖਾਣ ਨੂੰ ਲਿਆ ਕੇ ਦਿਓ। ਨੌਕਰਾਂ ਨੇ ਸੰਤ ਫਕੀਰ ਜੀ ਨੂੰ ਕਾਫੀ ਚੰਗਾ ਚੋਖਾ ਖਾਣ ਨੂੰ ਦਿੱਤਾ, ਬੜੀ ਸੇਵਾ ਕੀਤੀ। ਉਹ ਫਕੀਰ ਜੀ ਬੜੇ ਖੁਸ਼ ਹੋਏ, ਅਮੀਰ ਬੰਦੇ ਨੂੰ ਬੜੀਆਂ ਦੁਆਵਾਂ ਤੇ ਅਸੀਸਾਂ ਦਿੱਤੀਆਂ। ਨਾਲ ਇਹ ਵੀ ਕਿਹਾ ਕਿ ਤੂੰ ਬੜਾ ਨੇਕ ਦਿਲ ਇਨਸਾਨ ਹੈ, ਮੈਂ ਤੇਰੇ ਤੋਂ ਖੁਸ਼ ਹਾਂ। ਤੂੰ ਮੰਗ, ਕੀ ਮੰਗਣਾ ਚਾਹੁੰਦਾ ਹੈ? ਤੂੰ ਮੇਰੀ ਇੰਨੀ ਸੇਵਾ ਕੀਤੀ, ਤੈਨੂੰ ਕੀ ਚਾਹੀਦਾ? ਤੇ ਕਹਿੰਦੇ ਉਸ ਅਮੀਰ ਬੰਦੇ ਨੇ ਕਿਹਾ, ਫਕੀਰ ਜੀ, ਮਾਲਕ ਦਾ ਦਿੱਤਾ ਮੇਰੇ ਕੋਲ ਸਭ ਕੁਝ ਹੈ, ਮੈਨੂੰ ਕੁਝ ਨਹੀਂ ਚਾਹੀਦਾ। ਪਰ ਉਹ ਫਕੀਰ ਬੰਦੇ ਨੇ ਫਿਰ ਅਮੀਰ ਬੰਦੇ ਨੂੰ ਕਿਹਾ, ਮੈਨੂੰ ਐਵੇਂ ਨਾ ਜਾਣੀਂ, ਮੇਰੀ ਤਾਂ ਸਿੱਧੀ ਪਰਮਾਤਮਾ ਨਾਲ ਗੱਲਬਾਤ ਹੁੰਦੀ ਹੈ। ਮੈਂ ਜਦੋਂ ਭਜਨ ਬੰਦਗੀ ਕਰਨ ਲਈ ਬੈਠਦਾ ਹਾਂ ਤਾਂ ਪ੍ਰਤੱਖ ਪਰਮਾਤਮਾ ਮੇਰੇ ਕੋਲ ਆ ਕੇ ਗੱਲਾਂ ਦੱਸ ਜਾਂਦੇ ਹਨ। ਜੇਕਰ ਤੈਨੂੰ ਕੁਝ ਚਾਹੀਦਾ ਮੈਨੂੰ ਦੱਸ, ਅੱਜ ਸ਼ਾਮ ਦੀ ਭਜਨ ਬੰਦਗੀ ਵਿੱਚ ਤੇਰਾ ਸੁਨੇਹਾ ਪਰਮਾਤਮਾ ਨੂੰ ਦੇਵਾਂਗਾ। ਤਾਂ ਕਹਿੰਦੇ ਉਹ ਅਮੀਰ ਆਦਮੀ ਹੱਥ ਜੋੜ ਕੇ ਖੜਾ ਹੋਇਆ, ਫਕੀਰ ਜੀ, ਜੇਕਰ ਤੁਸੀਂ ਸੱਚਮੁੱਚ ਹੀ ਪਰਮਾਤਮਾ ਨਾਲ ਗੱਲਬਾਤ ਕਰਦੇ ਹੋ ਤਾਂ ਉਹਨਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਧੰਨਵਾਦ ਕਰਿਓ।
ਬਹੁਤ ਬਹੁਤ ਸ਼ੁਕਰਾਨਾ ਕਰਿਓ, ਪਰਮਾਤਮਾ ਨੇ ਮੈਨੂੰ ਬੜਾ ਕੁਝ ਦਿੱਤਾ। ਨਾਲ ਹੀ ਮੇਰਾ ਇਹ ਸੁਨੇਹਾ ਦੇ ਦੇਣਾ ਪਰਮਾਤਮਾ ਜੀ ਨੂੰ ਕਿ ਹੁਣ ਮੈਨੂੰ ਦੇਣਾ ਬੰਦ ਕਰ ਦਿਓ, ਕਿਉਂਕਿ ਪਹਿਲਾਂ ਹੀ ਬੜਾ ਕੁਝ ਦਿੱਤਾ ਹੈ, ਮੇਰੇ ਤੋਂ ਸੰਭਾਲਿਆ ਨਹੀਂ ਜਾਂਦਾ। ਤਾਂ ਫਕੀਰ ਜੀ ਨੇ ਕਿਹਾ, ਠੀਕ ਹੈ, ਤੇਰਾ ਸੁਨੇਹਾ ਪਰਮਾਤਮਾ ਨੂੰ ਦੇਵਾਂਗਾ। ਇਹ ਕਹਿ ਕੇ ਫਕੀਰ ਜੀ ਅੱਗੇ ਤੁਰ ਪਏ ਤੇ ਕਹਿੰਦੇ ਥੋੜ੍ਹੀ ਕੁ ਦੂਰ ਗਏ ਤੇ ਇੱਕ ਮੰਗਤਾ ਬੈਠਾ ਸੀ। ਉਸ ਮੰਗਤੇ ਨੇ ਫਕੀਰ ਆਦਮੀ ਦੀਆਂ ਗੱਲਾਂ ਸੁਣ ਲਈਆਂ ਤੇ ਇਸ ਕਰਕੇ ਉਹ ਮੰਗਤਾ ਫਕੀਰ ਜੀ ਨੂੰ ਕਹਿਣ ਲੱਗਾ, ਫਕੀਰ ਜੀ, ਮੈਂ ਸੁਣਿਆ ਤੁਹਾਡੀ ਗੱਲਬਾਤ ਪਰਮਾਤਮਾ ਨਾਲ ਸਿੱਧੀ ਹੁੰਦੀ ਹੈ, ਫਿਰ ਮੇਰਾ ਵੀ ਇੱਕ ਸੁਨੇਹਾ ਉਹਨਾਂ ਨੂੰ ਦੇ ਦਿਓ। ਤਾਂ ਫਕੀਰ ਜੀ ਨੇ ਕਿਹਾ, ਦੱਸ ਤੇਰਾ ਕੀ ਸੁਨੇਹਾ, ਤੇਰਾ ਵੀ ਸੁਨੇਹਾ ਪਰਮਾਤਮਾ ਨੂੰ ਪਹੁੰਚਾ ਦੇਵਾਂਗਾ। ਤਾਂ ਮੰਗਤਾ ਕਹਿਣ ਲੱਗਾ, ਪਰਮਾਤਮਾ ਨੂੰ ਇਹ ਪੁੱਛਿਓ ਕਿ ਮੇਰੇ ਨਾਲ ਇੰਨਾ ਵਿਤਕਰਾ ਕਿਉਂ? ਤੁਸੀਂ ਤਾਂ ਮੈਨੂੰ ਰਿਜ਼ਕ ਦਿੱਤਾ ਸੀ, ਤੁਸੀਂ ਤਾਂ ਮੈਨੂੰ ਰਿਜ਼ਕ ਦਿੱਤਾ ਹੀ ਨਹੀਂ, ਕਈਆਂ ਦੇ ਬੂਹਿਆਂ ਤੱਕ ਰੁਲਿਆ ਫਿਰਦਾ ਹੈ। ਉਹ ਖੁਦ ਆਖ ਰਹੇ ਹਨ ਕਿ ਪਰਮਾਤਮਾ ਸਾਨੂੰ ਨਾ ਦੇ, ਪਰ ਪਰਮਾਤਮਾ ਉਹਨਾਂ ਦਾ ਘਰ ਭਰੀ ਜਾਂਦਾ ਹੈ ਤੇ ਦੂਜੇ ਪਾਸੇ ਮੇਰੇ ਵਰਗੇ ਸੜਕਾਂ ਤੇ ਰੁਲਦੇ ਹਨ। ਮੈਨੂੰ ਤਾਂ ਦੋ ਵੇਲੇ ਦੀ ਰੋਟੀ ਵੀ ਨਹੀਂ ਮਿਲਦੀ, ਨਸੀਬ 'ਚ ਹੀ ਨਹੀਂ ਲਿਖੀ, ਤਨ ਉੱਤੇ ਕੋਈ ਚੰਗਾ ਕੱਪੜਾ ਨਹੀਂ, ਮੇਰੇ ਨਾਲ ਇੰਨਾ ਵਿਤਕਰਾ ਪਰਮਾਤਮਾ ਕਿਉਂ ਕਰਦੇ ਹਨ? ਫਕੀਰ ਨੇ ਕਿਹਾ, ਠੀਕ ਹੈ ਭਾਈ, ਤੇਰਾ ਵੀ ਸੁਨੇਹਾ ਦੇਵਾਂਗਾ। ਅਗਲੇ ਦਿਨ ਫਕੀਰ ਆਇਆ ਤਾਂ ਪਹਿਲਾਂ ਫਕੀਰ ਜੀ ਉਸ ਅਮੀਰ ਆਦਮੀ ਦੇ ਕੋਲ ਗਏ। ਅਮੀਰ ਬੰਦੇ ਨੂੰ ਕਹਿਣ ਲੱਗੇ, ਭਾਈ ਤੇਰਾ ਸੁਨੇਹਾ ਪਰਮਾਤਮਾ ਨੂੰ ਦਿੱਤਾ ਸੀ ਕਿ ਤੈਨੂੰ ਦੇਣਾ ਬੰਦ ਕਰ ਦੇਣ, ਪਰ ਪਰਮਾਤਮਾ ਨੇ ਅੱਗੋਂ ਤੇਰੇ ਲਈ ਇੱਕ ਸੁਨੇਹਾ ਭੇਜਿਆ ਹੈ। ਉਹ ਕਹਿੰਦੇ ਕਿ ਮੈਂ ਤੂੰ ਮੇਰਾ ਸ਼ੁਕਰਾਨਾ ਕਰਨਾ ਛੱਡ ਦੇ, ਮੈਂ ਤੈਨੂੰ ਦੇਣਾ ਬੰਦ ਕਰ ਦੇਵਾਂਗਾ। ਫਕੀਰ ਜੀ, ਸਭ ਕੁਝ ਤਾਂ ਮੈਨੂੰ ਪਰਮਾਤਮਾ ਨੇ ਦਿੱਤਾ ਹੈ, ਪਰਮਾਤਮਾ ਦਾ ਦਿੱਤਾ ਖਾ ਰਿਹਾ ਹਾਂ, ਪਰਮਾਤਮਾ ਦਾ ਦਿੱਤਾ ਪੀ ਰਿਹਾ ਹਾਂ, ਹੰਢਾ ਰਿਹਾ ਹਾਂ, ਪਰਮਾਤਮਾ ਜੀ ਦਾ ਦਿੱਤਾ ਹੋਇਆ ਸਭ ਕੁਝ ਪਾ ਰਿਹਾ ਹਾਂ, ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਮੈਂ ਕਿਵੇਂ ਛੱਡ ਸਕਦਾ ਹਾਂ? ਕਹਿੰਦੇ ਫਕੀਰ ਜੀ ਨੇ ਕਿਹਾ, ਫਿਰ ਉਹਨਾਂ ਨੇ ਤੁਹਾਨੂੰ ਦੇਣਾ ਬੰਦ ਨਹੀਂ ਕਰਨਾ। ਫਿਰ ਮੰਗਤੇ ਦੇ ਕੋਲ ਗਿਆ ਤੇ ਮੰਗਤੇ ਨੇ ਕਿਹਾ, ਮੇਰਾ ਸੁਨੇਹਾ ਦਿੱਤਾ ਸੀ ਪਰਮਾਤਮਾ ਨੂੰ? ਫਕੀਰ ਨੇ ਕਿਹਾ, ਹਾਂ ਭਾਈ, ਤੇਰਾ ਵੀ ਉਲਾਮਾ ਮੈਂ ਪਰਮਾਤਮਾ ਨੂੰ ਦਿੱਤਾ ਸੀ, ਪਰ ਪਰਮਾਤਮਾ ਨੇ ਅੱਗੋਂ ਕਿਹਾ, ਇਹਨੂੰ ਕਹੀਂ ਕਿ ਉਲਾਂਭੇ ਦੇਣੇ ਛੱਡ ਦੇ, ਗਿਲੇ ਸ਼ਿਕਵੇ ਕਰਨੇ ਛੱਡ ਦੇ, ਮੈਂ ਤੈਨੂੰ ਦੇਣਾ ਸ਼ੁਰੂ ਕਰ ਦੇਵਾਂਗਾ। ਸੋ ਸਾਧ ਸੰਗਤ ਜੀ, ਇਸ ਗੱਲ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ, ਜਦੋਂ ਅਸੀਂ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਕਰਦੇ ਹਾਂ, ਫਿਰ ਪਰਮਾਤਮਾ ਜੀ ਸਾਡੇ ਤੋਂ ਬਹੁਤ ਹੀ ਦੂਰ ਹੋ ਜਾਂਦੇ ਹਨ। ਅਸੀਂ ਪਰਮਾਤਮਾ ਦੇ ਚਰਨਾਂ ਤੋਂ ਦੂਰ ਹੋ ਜਾਂਦੇ ਹਾਂ, ਅਸੀਂ ਮਨ ਪੱਖੋਂ ਕਮਜ਼ੋਰ ਹੋ ਜਾਂਦੇ ਹਾਂ, ਪਰ ਸ਼ੁਕਰਾਨਾ ਸਾਨੂੰ ਇੱਕ ਰੱਜੀ ਹੋਈ ਰੂਹ ਦੀ ਤਰ੍ਹਾਂ ਬਣਾਉਂਦਾ ਹੈ। ਪਰਮਾਤਮਾ ਜੀ ਦੇ ਕੀਤੇ ਹੋਏ ਸ਼ੁਕਰਾਨੇ ਵਿੱਚ ਬੜੀ ਤਾਕਤ ਹੈ, ਇਹ ਆਪਾਂ ਕਰਕੇ ਤਾਂ ਵੇਖੀਏ, ਫਿਰ ਪਤਾ ਲੱਗ ਜਾਵੇਗਾ। ਅਸੀਂ ਰੋਜ਼ ਹੀ ਰਾਤ ਨੂੰ ਸੌਣ ਲੱਗਿਆਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਸੌਣਾ ਹੈ। ਜੇ ਤੁਸੀਂ ਭਜਨ ਬੰਦਗੀ ਨਹੀਂ ਕਰ ਸਕਦੇ, ਸਿਰਫ ਦੋ ਸ਼ਬਦ ਬੋਲਣੇ ਸ਼ੁਰੂ ਕਰ ਦਿਓ ਕਿ ਵਾਹਿਗੁਰੂ ਜੀ ਤੁਹਾਡਾ ਕੋਟਾਨ ਕੋਟ ਸ਼ੁਕਰਾਨਾ, ਵਾਹਿਗੁਰੂ ਜੀ ਤੇਰਾ ਸ਼ੁਕਰ ਹੈ। ਇਹ ਕਹਿ ਕੇ ਹੀ ਸ਼ਬਦ ਤੁਸੀਂ ਬੋਲ ਦੇਣੇ ਹਨ।
ਤੁਹਾਨੂੰ ਇਹ ਸ਼ਬਦ ਜਿਹੜੇ ਹਨ ਤਾਰ ਦੇਣਗੇ। ਜਿਵੇਂ ਜਿਵੇਂ ਵਾਹਿਗੁਰੂ ਆਖਾਂਗੇ, ਉਵੇਂ ਉਵੇਂ ਸਾਡਾ ਭਲਾ ਹੋਣਾ ਲਾਜ਼ਮੀ ਹੋਵੇਗਾ। ਜਦੋਂ ਵੀ ਅਰਦਾਸ ਕਰੋ, ਹਮੇਸ਼ਾ ਸਰਬੱਤ ਦੇ ਭਲੇ ਦੀ ਅਰਦਾਸ ਕਰੋ, ਕਿਉਂਕਿ ਸਰਬੱਤ ਦੇ ਵਿੱਚ ਅਸੀਂ ਵੀ ਆਉਂਦੇ ਹਾਂ। ਨਾ ਕਦੀ ਕਿਸੇ ਦਾ ਮਾੜਾ ਸੋਚਣਾ ਹੈ, ਨਾ ਤੱਕਣਾ ਹੈ ਤੇ ਨਾ ਕਿਸੇ ਦਾ ਮਾੜਾ ਕਰਨਾ ਹੈ। ਫਿਰ ਪਰਮਾਤਮਾ ਜੀ ਆਪੇ ਖੁਸ਼ ਹੋਣਗੇ। ਰੱਬ ਨੂੰ ਉਲਾਮੇ ਦੇਣੇ ਛੱਡ ਦਿਓ। ਅੱਜ ਤੋਂ ਬਾਅਦ ਕਦੇ ਵੀ ਕਿਸੇ ਪ੍ਰਕਾਰ ਦਾ ਪਰਮਾਤਮਾ ਨਾਲ, ਕਿਸੇ ਬੰਦੇ ਨਾਲ ਗਿਲਾ ਸ਼ਿਕਵਾ ਨਹੀਂ ਕਰਨਾ। ਜਦੋਂ ਕਰਨਾ ਹੈ ਪਰਮਾਤਮਾ ਦਾ ਸ਼ੁਕਰ ਕਰਨਾ ਹੈ, ਕਿਉਂਕਿ ਸਾਧ ਸੰਗਤ ਜੀ, ਜਿਹੜੀ ਸਾਨੂੰ ਮਨੁੱਖਾ ਦੇਹੀ ਮਿਲੀ ਹੈ, ਇਹ ਲੱਖਾਂ ਕਰੋੜਾਂ ਰੁਪਏ ਦੀ ਵੀ ਤੁਸੀਂ ਖਰੀਦ ਨਹੀਂ ਸਕਦੇ। ਇੱਕ ਸਾਹ ਵੀ ਤੁਸੀਂ ਪਰਮਾਤਮਾ ਜੀ ਦੀ ਮਰਜ਼ੀ ਤੋਂ ਬਿਨਾਂ ਨਹੀਂ ਲੈ ਸਕਦੇ। ਇਸ ਲਈ ਜੋ ਵੀ ਮਿਲਦਾ ਹੈ ਉਸ ਦਾ ਸ਼ੁਕਰਾਨਾ ਕਰਿਆ ਕਰੋ। ਸਬਰ ਦਾ ਫਲ ਬੜਾ ਮਿੱਠਾ ਹੁੰਦਾ ਹੈ। ਅੱਜ ਤੋਂ ਹੀ ਜ਼ਿੰਦਗੀ ਵਿੱਚ ਇੱਕ ਨਿਯਮ ਬਣਾ ਲਿਓ। ਰਾਤ ਨੂੰ ਸੌਣ ਲੱਗਿਆਂ ਕੋਈ ਬੋਝ, ਕੋਈ ਚਿੰਤਾ ਵਾਲੀ ਗੱਲ ਮਨ ਵਿੱਚ ਨਹੀਂ ਲੈ ਕੇ ਸੌਣੀ। ਸਿਰਫ ਵਾਹਿਗੁਰੂ ਤੁਹਾਡਾ ਸ਼ੁਕਰ ਹੈ ਗੱਲਾਂ ਕਰਦਿਆਂ ਪਰਮਾਤਮਾ ਜੀ ਨਾਲ ਸੌਂ ਜਾਣਾ ਹੈ। ਤੁਸੀਂ ਸੱਤ ਅੱਠ ਦਿਨ ਇਹ ਕੰਮ ਕਰਨਾ ਸ਼ੁਰੂ ਕਰ ਦਿਓ, ਤੁਹਾਡਾ ਨੇਮ ਬਣ ਜਾਵੇਗਾ, ਤੁਹਾਡੀ ਆਦਤ ਬਣ ਜਾਵੇਗੀ, ਤੁਹਾਡਾ ਸੁਭਾਅ ਬਣ ਜਾਵੇਗਾ। ਤੁਸੀਂ ਵੇਖ ਲਿਓ, ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਹੁਣ ਦੂਰ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।